ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਖੱਟੀ ਮਿੱਠੀ ਗੁੜ ਦੀ ਚਟਨੀ, ਜਿਸ ਨੂੰ ਅਸੀਂ ਬਿਲਕੁਲ ਆਸਾਨ ਤਰੀਕੇ ਨਾਲ ਘਰੇ ਤਿਆਰ ਕਰਾਂਗੇ। ਇਸ ਲਈ ਸਾਨੂੰ ਇਮਲੀ ਚਾਹੀਦੀ ਹੈ ਜੀ। ਇਮਲੀ ਨੂੰ ਅਸੀਂ 10-20 ਮਿੰਟਾਂ ਲਈ ਭਿਉਂ ਕੇ, ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਆਪਦੇ ਹੱਥਾਂ ਦੇ ਨਾਲ ਮੈਸ਼ ਕਰ ਲਿਆ। ਤਾਂ ਮੈਸ਼ ਕਰਨ ਤੋਂ ਬਾਅਦ ਜੀ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਇਮਲੀ ਦਾ ਪਾਣੀ ਅਤੇ ਇਮਲੀ ਦੇ ਬੀਜ ਅਲੱਗ ਤੋਂ ਹੋ ਜਾਣ। ਮੁੜ ਕੇ ਇੱਕ ਅਸੀਂ ਖਾਲੀ ਭਾਂਡਾ ਲਵਾਂਗੇ, ਉਹਦੇ ਵਿੱਚ ਅਸੀਂ ਇਮਲੀ ਦੇ ਪਾਣੀ ਨੂੰ ਤੇ ਛਾਣ ਲਵਾਂਗੇ। ਇਮਲੀ ਦੇ ਪਾਣੀ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਛਾਣ ਲਿਆ। ਇੱਕ ਪਾਸੇ ਅਸੀਂ ਪੈਨ ਨੂੰ ਗਰਮ ਹੋਣ ਲਈ ਧਰ ਦਿੱਤਾ ਸੀ। ਇਹਦੇ ਵਿੱਚ ਅਸੀਂ 2 ਚਮਚ ਤੇ ਘਿਓ ਦੇ ਪਾਏ ਹੈ ਜੀ। ਮੁੜ ਕੇ ਅਸੀਂ 1 ਚਮਚ ਜੀਰੇ ਦਾ ਪਾਇਆ ਜੀ। 1 ਚਮਚ ਅਸੀਂ ਜੀਰੇ ਦਾ ਪਾਵਾਂਗੇ। ਹਾਂਜੀ, 1 ਚਮਚ ਅਸੀਂ ਜੀਰੇ ਦਾ ਪਾਉਣ ਤੋਂ ਬਾਅਦ ਇਸ ਨੂੰ ਥੋੜ੍ਹੀ ਦੇਰ ਗਰਮ ਕਰਨ ਲਈ ਰੱਖਾਂਗੇ, ਆਪਣਾ ਜੀਰਾ ਚੰਗੀ ਤਰ੍ਹਾਂ ਭੁੱਜ ਜਾਵੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇਮਲੀ ਦਾ ਪਾਣੀ ਪਾ ਦੇਵਾਂਗੇ ਫਰਾਈ ਪੈਨ ਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਇੱਕ ਉਬਾਲਾ ਆਉਣ ਤੀਕਰ ਹਿਲਾਵਾਂਗੇ। ਉਸ ਤੋਂ ਬਾਅਦ ਜੀ ਅਸੀਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਇਆ ਜੀ। ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ 2 ਵੱਡੇ ਡਲੇ ਗੁੜ ਦੇ ਪਾਏ ਆ। ਬਲਕਿ ਇਸ ਨੂੰ ਚੰਗੀ ਤਰ੍ਹਾਂ ਗੁੜ ਨੂੰ ਕੁੱਟ ਕੇ ਅਸੀਂ ਬਰੀਕ ਕਰਕੇ ਇਹਦੇ ਵਿੱਚ ਪਾ ਦਿੱਤਾ। ਮੁੜ ਕੇ ਚੰਗੀ ਤਰ੍ਹਾਂ ਮਿਲਾਵਾਂਗੇ ਜਿੰਨਾ ਚਿਰ ਗੁੜ ਆਪਣਾ ਘੁਲ ਨਾ ਜਾਵੇ ਵਿੱਚ। ਉਸ ਤੋਂ ਬਾਅਦ ਜੀ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਤੀਕਰ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਾਂਗੇ। ਇਹਦੇ ਵਿੱਚ ਅਸੀਂ 1 ਚਮਚ ਨੂਣ ਦਾ ਪਾਇਆ ਜੀ, ਨਮਕ ਦਾ ਵਾਈਟ ਦਾ, 1 ਚਮਚ ਅਸੀਂ ਪਾਇਆ ਜੀ ਮਿਰਚਾਂ ਦਾ, ਪੀਸੀਆਂ ਹੋਈਆਂ ਲਾਲ ਮਿਰਚਾਂ। ਹਾਂਜੀ, ਇਸ ਤੋਂ ਬਾਅਦ ਅਸੀਂ ਰੰਗ ਲਿਆ ਜੀ, ਇਹਦੇ ਵਿੱਚ ਲਾਲ ਰੰਗ ਦੀ ਵਰਤੋਂ ਕੀਤੀ ਹੈ। ਇਸ 'ਚ ਅਸੀਂ ਚਮਚੇ ਦੀ ਮਗਰਲੀ ਡੰਡੀ ਜੀ ਥੋੜ੍ਹੀ ਜਿਹੀ ਪਾਇਆ ਜੀ ਆਪਾਂ, ਬਿਲਕੁਲ ਚੁੰਡੀ ਦੇ ਬਰਾਬਰ ਹੀ ਕਲਰਸ ਪਾਇਆ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਪਾਣੀ ਮਿਲਾ ਕੇ ਅਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੋਹਣਾ ਕਲਰ ਦੇਣ ਲਈ, ਆਪਾਂ ਚਟਨੀ ਨੂੰ ਰੈੱਡ ਬਣਾਉਣ ਲਈ ਕਲਰ ਦਾ ਯੂਜ਼ ਕਰ ਸਕਦੇ ਹਾਂ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਕਲਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਹੌਲੀ ਹੌਲੀ ਕਲਰ ਆਪਣਾ ਡਾਰਕ ਹੁੰਦਾ ਰਹੂਗਾ। ਇਸ ਤੋਂ ਬਾਅਦ ਅਸੀਂ 1 ਚਮਚਾ ਆਰਾਰੋਟ ਦੀ ਵਰਤੋਂ ਕੀਤੀ ਚਟਨੀ ਨੂੰ ਗਾੜ੍ਹੀ ਕਰਨ ਦੇ ਲਈ। ਹਾਂਜੀ, ਆਪਾਂ ਇਹਦੇ ਵਿੱਚ ਆਪਾਂ ਘੱਟ ਵੱਧ ਕਰ ਸਕਦੇ ਹਾਂ ਵੀ ਤੁਹਾਨੂੰ ਪਤਾ ਚੱਲ ਜਾਵੇ ਹਾਂ ਇੰਨੇ ਕੁ ਨਾਲ ਗਾੜ੍ਹੀ ਹੁੰਦੀ ਹੈ ਚਟਨੀ ਆਪਣੀ। ਜੋ ਆਰਾਰੋਟ ਨਾਲ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ ਚਟਨੀ, ਸੋਹਣੀ ਬਣ ਜਾਂਦੀ ਹੈ ਜੀ।
ਜੀ, ਇਸ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ, ਦੋ ਵਾਰੀਆਂ 'ਚ ਪਾ ਲਓ ਤੁਸੀਂ, ਤਿੰਨ ਵਾਰੀਆਂ 'ਚ ਪਾ ਲਓ, ਥੋੜ੍ਹਾ ਥੋੜ੍ਹਾ ਕਰਕੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ ਜੀ। ਇਸ ਨਾਲ ਤੁਸੀਂ ਦੇਖੋਗੇ ਕਿ ਆਪਣੀ ਹੌਲੀ ਹੌਲੀ ਚਟਨੀ ਗਾੜ੍ਹੀ ਹੁੰਦੀ ਰਹੂਗੀ। ਹਾਂਜੀ, ਬਿਲਕੁਲ 10 ਮਿੰਟਾਂ ਦੇ ਵਿੱਚ ਆਪਣੀ ਚਟਨੀ ਤਿਆਰ ਹੋ ਜੂਗੀ, ਬਿਲਕੁਲ ਹਲਵਾਈ ਸਟਾਈਲ। ਤੁਸੀਂ ਦੇਖੋਗੇ ਖੱਟੀ ਮਿੱਠੀ ਚਟਨੀ ਘਰੇ ਤੁਸੀਂ ਪਕੌੜਿਆਂ ਨਾਲ ਖਾਓ, ਤੁਸੀਂ ਸਮੋਸਿਆਂ ਨਾਲ ਖਾਓ, ਤੁਸੀਂ ਦਹੀਂ ਭੱਲੇ ਗੋਲ ਗੱਪਿਆਂ ਨਾਲ ਖਾਓ, ਤੁਸੀਂ ਹਰੇਕ ਚੀਜ਼ ਨਾਲ ਖਾਓ, ਬਹੁਤ ਟੇਸਟੀ ਲੱਗੂਗੀ ਤੁਹਾਨੂੰ। ਬਿਲਕੁਲ ਆਸਾਨ ਤਰੀਕੇ ਨਾਲ ਅਚਾਰ ਵਰਗੀ ਚਟਨੀ ਘਰੇ ਤਿਆਰ ਕਰ ਸਕਦੇ ਹੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਗਾੜ੍ਹੀ ਹੋਣ ਲੱਗੀ ਹੈ ਜੀ ਆਪਣੀ ਚਟਨੀ। ਹਾਂਜੀ, ਬਿਲਕੁਲ ਹੌਲੀ ਹੌਲੀ ਗਾੜ੍ਹੀ ਹੋਣ ਲੱਗੀ ਆਪਣੀ ਚਟਨੀ, ਤੁਸੀਂ ਦੇਖ ਸਕਦੇ ਹੋ। ਵੇਖੋ ਜੀ, ਆਪਣੀ ਚਟਨੀ ਬਿਲਕੁਲ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਕਲਰ ਤੇ ਕਿੱਡੀ ਸੋਹਣੀ ਥਿਕਨਿੰਗ ਆਈ ਹੈ ਇਹਦੇ ਵਿੱਚ। ਹਾਂਜੀ, ਤੁਸੀਂ ਬਿਲਕੁਲ ਆਸਾਨ ਤਰੀਕੇ ਨਾਲ ਆਪਣੇ ਘਰੇ ਬਹਿ ਕੇ ਸੌਸ ਬਣਾ ਸਕਦੇ ਹੋ। ਹਾਂਜੀ, ਦੇਖ ਸਕਦੇ ਹੋ ਸਾਡੀ ਚਟਨੀ ਦੀ ਲੁੱਕ। ਇਸ ਲਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਪਲੀਜ਼ ਜ਼ਰੂਰ ਕਰਿਓ।